ਜੀ ਤਾਂ ਜਿਹੜੀ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਸੀ ਕਿ ਕਿਵੇਂ ਇੱਕ ਪੁੱਤ ਕਪੁੱਤ ਹੋਇਆ। PUNJAB ਦੇ ਵਿੱਚ ਇੱਕ ਇਸ ਵੇਲੇ ਬਹੁਤ ਵੀਡੀਓ ਘੁੰਮ ਰਹੀ ਹੈ। ਇਹ ਦੋਸ਼ੀ ਹੈ, ਇਹ ਕੌਣ ਹੈ, ਇਹ ਹੁਣ ਤੁਸੀਂ ਆਇਡੈਂਟੀਫਾਈ ਕਰਨਾ ਹੈ। ਕੀ ਸਾਡਾ ਸਮਾਜ ਦੇ ਵਿੱਚ ਇੰਨਾ ਨਿਘਾਰ ਹੋ ਗਿਆ? ਹਜੇ ਅਸੀਂ ਉਹ ਫਰੀਦਕੋਟ ਵਾਲੀ ਕੁੜੀ ਨੂੰ ਨਹੀਂ ਭੁੱਲੇ, ਭੁੱਲੇ ਤਾਂ ਅਸੀਂ ਕਿਸੇ ਘਟਨਾ ਨੂੰ ਵੀ ਨਹੀਂ, ਜਿੰਨੀਆਂ ਘਟਨਾਵਾਂ ਇੱਥੇ ਵਾਪਰ ਰਹੀਆਂ ਨੇ। ਪਰ ਕਿਤੇ ਪੁੱਤ ਪਿਓ ਨੂੰ ਮਾਰ ਰਿਹਾ, ਪਿਓ ਪੁੱਤ ਨੂੰ ਮਾਰ ਰਿਹਾ, ਧੀ ਮਾਂ ਨੂੰ ਮਾਰ ਰਹੀ, ਮਾਂ ਧੀ ਨੂੰ ਮਾਰ ਰਹੀ, ਇੱਕ ਬੰਦਾ ਸਾਰੇ ਟੱਬਰ ਨੂੰ ਮਾਰ ਰਿਹਾ, ਕੋਈ ਕਿਸੇ ਨੂੰ ਨਹਿਰ 'ਚ ਸੱਟ ਰਿਹਾ। ਆਹ ਕਿਹੜਾ ਸਾਡਾ ਸਮਾਜ ਹੋ ਗਿਆ? ਸਾਨੂੰ ਚਿੰਤਾ ਦਾ ਵਿਸ਼ਾ ਇਹ। ਅਸੀਂ ਜਿਹੜੇ ਵਿਦੇਸ਼ਾਂ 'ਚ ਰਹਿੰਦੇ ਹਾਂ, ਅਸੀਂ ਚਿੰਤਾ ਕਰਦੇ ਹਾਂ ਤੁਹਾਡੀ, ਅਸੀਂ ਤੁਹਾਡੇ ਬਾਰੇ ਸੋਚਦੇ ਹਾਂ ਵੀ ਇਹ ਚੱਲੀ ਕੀ ਜਾਂਦਾ। ਹੁਣ ਮੈਂ ਤੁਹਾਨੂੰ ਇੱਕ ਇਹੋ ਜਿਹੀ ਵੀਡੀਓ ਦਿਖਾਉਣ ਲੱਗਿਆ ਕਿ ਕਿੱਡੀ ਸ਼ਰਮ ਦੀ ਗੱਲ ਹੈ ਤੇ ਕਿਵੇਂ ਹੱਸ ਕੇ ਇਹ ਵੀਡੀਓ ਜਿਹੜੀ ਬਣਾਈ ਜਾ ਰਹੀ ਹੈ। ਇਹਦੀ ਮੈਂ ਆਵਾਜ਼ ਆ ਜਿਹੜੀ ਉਹ ਤੁਹਾਡੇ ਨਾਲ ਨਹੀਂ ਸਾਂਝੀ ਕਰਾਂਗਾ, ਕਿਉਂਕਿ ਆਵਾਜ਼ ਜਦੋਂ ਤੁਸੀਂ ਸੁਣੋਗੇ ਸ਼ਾਇਦ ਤੁਹਾਡਾ ਮਨ ਬਾਹਲਾ ਖਰਾਬ ਹੋ ਜੇ। ਮੇਰਾ ਖੁਦ ਦਾ ਮਨ ਖਰਾਬ ਹੋਇਆ ਜੀ ਇਹ ਵੀਡੀਓ ਨੂੰ ਦੇਖ ਕੇ। ਹੁਣੇ-ਹੁਣੇ ਅਪਡੇਟ ਕੀਤੀ ਗਈ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਸ਼ਖਸ, ਇਹ ਚਿੱਟੀ ਦੀ ਦਾੜ੍ਹੀ ਵਾਲਾ ਬਾਬਾ ਬਜ਼ੁਰਗ ਸਾਡੇ ਪਿਓਾਂ ਦੀ ਉਮਰ ਦਾ, ਕਿਵੇਂ ਨੂੜਿਆ ਵਾ ਜੀ, ਕਿਵੇਂ ਇਹ ਬੰਨਿਆ ਹੋਇਆਗਾ, ਕੀ ਉਹ ਕਾਰਨ ਹੋ ਗਏ ਇਹੋ ਜਿਹੇ। ਤੇ ਮਿਲੀ ਜਾਣਕਾਰੀ ਅਨੁਸਾਰ ਜੀ ਇਹ ਬਾਬੇ ਨੂੰ ਇਹਦੇ ਪੁੱਤ ਵੱਲੋਂ ਲੜਾਈ ਝਗੜਾ ਕਰਕੇ ਪੈਲੀ ਦਾ ਕੋਈ ਇਸ਼ੂ ਸੀਗਾ, ਪੈਲੀ ਨਾਮ ਇਹਦੇ ਨਾਂ ਲਗਾਉਣ ਕਰਕੇ ਤੇ ਇਹ ਝਗੜਾ ਇੰਨਾ ਵੱਧ ਗਿਆ ਤੇ ਇਹ ਹੁਣ ਸਾਰਾ ਕੁਝ ਹਥਿਆਉਣ ਦੇ ਮਾਰੇ ਇਹਦੇ ਜਿਹੜੇ ਨਿਆਣੇ ਨੇ, ਇਹਦੇ ਮੁੰਡੇ ਨੇ ਇੰਨਾ ਕੁਝ ਕੀਤਾ ਤੇ ਕਿੰਨੀ ਬੇਸ਼ਰਮੀ ਨਾਲ ਇਹ ਵਿਅਕਤੀ ਹੈ ਜਿਹੜਾ ਇਹ ਹੱਸ ਰਿਹਾ। ਕੀ ਇਹ ਮਾੜੀ ਗੱਲ ਨਹੀਂ? ਤੇ ਫਿਰ ਕੁਝ ਲੋਕ ਤਰਕ ਦਿੰਦੇ ਨੇ, ਆ ਮੈਨੂੰ ਹੁਣੀ ਮੈਸੇਜ ਆਇਆ, ਐਂਡਿੰਗ ਨੰਬਰ ਇਹਨਾਂ ਦਾ 0844 ਆ, ਇਹ ਕੀ ਲਿਖਦੇ ਨੇ ਕਿ ਇਹ ਇੰਝ ਲੱਗ ਰਿਹਾ ਕਿ ਇਹ ਫਿਲਮ ਦਾ ਸੈੱਟ ਹੈ। ਤੇ ਜੇ ਫਿਲਮ ਦਾ ਵੈਸੇ ਤਾਂ ਇਹ ਜਿੰਨਾ ਅਸੀਂ ਇਹਦਾ ਫੈਕਟ ਚੈੱਕ ਕੀਤਾ ਜਾਂ ਜਿੱਥੋਂ ਸਾਨੂੰ ਇਹ ਵੀਡੀਓ ਜਿਨ੍ਹਾਂ ਨੇ ਪਹੁੰਚਾਈ ਆ ਉਹਨਾਂ ਵੱਲੋਂ ਇਹੀ ਜਾਣਕਾਰੀ ਦਿੱਤੀ ਗਈ, ਪਰ ਅਸੀਂ ਕੀ ਸਾਡੇ ਸਮਾਜ ਦੇ ਵਿੱਚ ਇਹ ਕਰਦੇ ਹਾਂ ਤੇ ਫਿਰ ਅਸੀਂ ਹਰ ਗੱਲ ਨੂੰ ਕਹਿੰਦੇ ਹਾਂ ਇਹ AI ਹੈ ਜੀ, ਇਹ ਤਾਂ ਜੀ ਆਹ ਹੈ ਜੀ, ਇਹ ਤਾਂ ਇੱਦਾਂ ਜੀ। ਅਸੀਂ ਆਹ ਇਹਨਾਂ ਦੇ ਲਈ ਉਹ ਜਿਵੇਂ ਕਹਿੰਦੇ ਵੀ ਅਸੀਂ ਦਰਖਤ ਇਹਨਾਂ ਲਈ ਲਾ ਰਹੇ ਹਾਂ, ਪਾਣੀ ਇਹਨਾਂ ਲਈ ਬਚਾ ਰਹੇ ਹਾਂ, ਆਹ ਨੌਜਵਾਨੀ ਆ ਸਾਡੀ, ਅਸੀਂ ਇਹਨਾਂ ਦੇ ਲਈ ਕੁਛ ਚੰਗਾ ਚਾਹੁੰਦੇ ਹਾਂ। ਇਹ ਬੜੇ ਸ਼ਰਮ ਦੀ ਗੱਲ ਹੈ ਜੀ। PUNJAB ਦੇ ਵਿੱਚ ਇਸ ਵੇਲੇ ਅੱਜ ਸਵੇਰੇ ਉਸ ਵੇਲੇ ਸਨਸਨੀ ਫੈਲੀ ਕਿ ਜਦੋਂ ਇਹ ਜਿਹੜੀ ਵੀਡੀਓ ਆ ਦੇਖੀ ਅਤੇ ਬੜਾ ਦੁੱਖ ਲੱਗਿਆ। ਸਾਡੇ ਕੋਲੇ ਹੁਣੇ-ਹੁਣੇ ਸਟੂਡੀਓ ਦੇ ਵਿੱਚ ਪਹੁੰਚੀ ਹੈ, ਸਾਨੂੰ ਇਹ ਭੇਜੀ ਗਈ ਹੈ। ਪਰ ਕਿੱਡੀ ਇਹ ਮਾੜੀ ਗੱਲ ਹੈ, ਇੱਕ ਬਜ਼ੁਰਗ ਨੂੰ ਕਿਵੇਂ ਨੂੜਿਆ ਜੀ, ਕੌਲੇ ਦੇ ਨਾਲ ਬੰਨੀ ਬੈਠੇ ਆਗੇ ਤੇ ਬੇਸ਼ਰਮਾਂ ਵਾਂਗੂ ਵੀਡੀਓ ਬਣਾ ਰਹੇ ਆ। ਐਦੂ ਮਾੜਾ ਹੁਣ ਹੋਰ ਕੀ ਹੋ ਜਾਏਗਾ? ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਜੀ ਕਿ ਇੱਥੇ ਕਲਯੁਗ ਹੈ ਤੇ ਸਾਨੂੰ ਕਲਯੁਗ ਦੇ ਵਿੱਚ ਰਹਿਣ ਦੀ ਆਦਤ ਪੈ ਗਈ ਆ। ਇਹੋ ਜਿਹੀ ਔਲਾਦ ਜੰਮਣ ਨਾਲੋਂ ਮਾਪੇ ਮੈਨੂੰ ਲੱਗਦਾ ਵੀ ਕਹਿੰਦੇ ਹੋਣਗੇ ਸ਼ਾਇਦ ਅਸੀਂ ਇੱਦਾਂ ਦੀ ਔਲਾਦ ਨਾ ਹੀ ਜੰਮਦੇ। ਕਿੱਡੀ ਮਾੜੀ ਗੱਲ ਆ, ਕਿੱਡੇ ਨਿਘਾਰ ਵੱਲ ਸਾਡਾ ਸਮਾਜ ਜਾ ਰਿਹਾ ਕਿ ਮਾਪਿਆਂ ਨਾਲੋਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਸਾਨੂੰ ਪਿਆਰੀਆਂ ਹੋ ਗਈਆਂ ਕਿ ਸਾਨੂੰ ਕਾਰ, ਸਕੂਟਰ, ਮੋਟਰਸਾਈਕਲ ਆ, ਜਿਵੇਂ ਜਵਾਕ ਜੇ ਦਵੱਲੀ ਜਾਂਦੇ ਸਕੂਟਰ ਦੇ ਵਿੱਚ ਸ਼ਾਇਦ ਕੋਈ ਰੌਲਾ ਇਹਨਾਂ ਦਾ। ਪਿੱਛੇ ਜੇ ਵੀ ਅਸੀਂ ਇੱਕ ਵੀਡੀਓ ਦੇਖੀ ਸੀ ਕਿ ਇੱਕ ਨੂੰਹ ਆਪਣੀ ਮਾਂ ਨੂੰ ਕਿਵੇਂ ਕੁੱਟ ਰਹੀ ਸੀ। ਫਿਰ ਸਮਾਂ ਰਹਿੰਦੇ ਪੈਰਵਾਈ ਘੱਟ ਹੁੰਦੀ ਆ, ਬਾਅਦ 'ਚੋਂ ਜਦੋਂ ਕੋਈ ਅਣਹੋਣੀ ਘਟਨਾ ਵਾਪਰ ਜਾਂਦੀ ਹੈ ਤਾਂ ਵੱਖੋ ਵੱਖਰੀਆਂ ਜਥੇਬੰਦੀਆਂ ਉੱਥੇ ਪਹੁੰਚ ਜਾਂਦੀਆਂ ਨੇ, ਵੱਖੋ ਵੱਖਰੇ ਲੋਕ ਪਹੁੰਚ ਜਾਂਦੇ ਨੇ, ਵੱਖੋ ਵੱਖਰੇ ਸਾਡੇ ਪੌਡਕਾਸਟਾਂ ਵਾਲੇ ਪਹੁੰਚ ਜਾਂਦੇ ਨੇ। ਪਰ ਸਮਾਂ ਰਹਿੰਦੇ ਇਹਨਾਂ ਦਾ ਹੱਲ ਕਰਨ ਦੀ ਲੋੜ ਹੈ। ਅਸੀਂ ਬੜਾ ਦੁਖੀ ਹਾਂ। ਗੁਰਬਚਨ ਸਿੰਘ ਜੀ ਦਾ ਮੈਸੇਜ ਆਇਆ ਕਿ ਕਹਿੰਦੇ ਮੇਰਾ ਮਨ ਬਹੁਤ ਦੁਖੀ ਹੈ ਗੁਰਭੇਜ ਜੀ, ਤੇ ਇਸ ਬਜ਼ੁਰਗ ਲਈ ਕਹਿੰਦੇ ਮੈਂ DGP ਸਾਹਿਬ ਨਾਲ ਮੀਟਿੰਗ ਕਰਾਂਗਾ। ਖੈਰ ਗੁਰਬਚਨ ਜੀ, ਤੁਹਾਡੇ ਜਜ਼ਬਾਤਾਂ ਦੀ ਅਸੀਂ ਕਦਰ ਕਰਦੇ ਹਾਂ, ਤੁਸੀਂ ਜੋ ਵੀ ਪਹੁੰਚ ਰੱਖਦੇ ਹੋ ਤੁਸੀਂ ਜ਼ਰੂਰ ਐਫਰਟ ਕਰੋ, ਪਰ ਇਹਨਾਂ ਨੂੰ ਆਇਡੈਂਟੀਫਾਈ ਕਰਕੇ ਜ਼ਰੂਰ JOGINDERBASSI ਜੀ ਨਾਲ ਮੈਂ ਹੁਣੇ ਅਰਸ਼ ਜੀ ਤੁਸੀਂ ਗੱਲਬਾਤ ਕੀਤੀ ਜਾਵੇ ਤੇ ਇਹ ਕੇਸ ਜਿਹੜਾ ਅੱਜ ਦੀ ਅੱਜ ਡਿਸਕਸ ਕੀਤਾ ਜਾਵੇ ਕਿ ਹੋ ਕੀ ਰਿਹਾ। ਆਹ ਨਿਆਣੇ ਯਾਰ ਅਸੀਂ ਜੰਮੀ ਜਾਂਦੇ ਹਾਂ ਤੇ ਕਿਹੜੀ ਮਾਪਿਆਂ ਨੇ ਇਹਨਾਂ ਦੇ ਵਿੱਚ ਕਮੀ ਛੱਡਤੀ ਹੋਵੇਗੀ। ਤੇ ਨਾਲੇ ਇਹ ਨੌਜਵਾਨੀ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਜਿਨ੍ਹਾਂ ਨੇ ਤੁਹਾਨੂੰ ਯਾਰ ਜੰਮਤਾ, ਐਡੇ ਐਡੇ ਕਰਤਾ ਤੁਹਾਨੂੰ ਉਹਨਾਂ ਨਾਲੋਂ ਵੱਧ ਅਕਲ ਥੋੜ੍ਹੀ ਆ ਗਈ ਕੋਈ ਹੁਣ। ਠੀਕ ਆ, ਸਮੇਂ ਨਾਲ ਤੁਹਾਡੇ ਐਜੂਕੇਸ਼ਨ ਵੱਧ ਗਈ, ਸਮੇਂ ਨਾਲ ਤੁਹਾਨੂੰ ਐਕਸਪੋਜ਼ਰ ਵੱਧ ਗਿਆ, ਪਰ ਫਿਰ ਵੀ ਅਸੀਂ ਐਡੀ ਤਾਂ ਕੋਈ ਮੱਲ ਨਹੀਂ ਨਾ ਮਾਰ ਲਈ, ਇੰਨਾ ਤਾਂ ਕੋਈ ਸਿੱਖ ਨਹੀਂ ਨਾ ਲਿਆ ਕਿ ਅਸੀਂ ਫਿਰ ਇਹੋ ਜਿਹੀਆਂ ਹਰਕਤਾਂ ਕਰਨ ਲੱਗ ਜਾਈਏ। ਇਹ ਬੜੀ ਮਾੜੀ ਗੱਲ ਹੈ ਜੀ, ਇਹਨਾਂ ਦੀ ਜਿੰਨੀ ਨਿੰਦਾ ਕੀਤੀ ਜਾਵੇ ਓਨੀ ਥੋੜ੍ਹੀ ਹੈ, ਮਾੜੀ ਗੱਲ ਹੈ। ਤੇ ਤੁਹਾਨੂੰ ਚਾਹੇ ਹਾਸੇ ਠੱਠੇ ਦੇ ਵਿੱਚ ਤੇ ਚਾਹੇ ਸੀਰੀਅਸ ਨੋਟ ਤੇ ਤੁਸੀਂ ਬਜ਼ੁਰਗਾਂ ਨੂੰ ਜੇ ਐਂ ਬੰਨ੍ਹ ਸਕਦੇ ਹੋ ਤੇ ਇੱਦੂੰ ਕੁਛ ਵੀ ਮਾੜਾ ਨਹੀਂ। ਤੁਹਾਨੂੰ ਦੇਖ ਕੇ ਤੁਹਾਡੇ ਬੱਚੇ, ਤੁਹਾਡਾ ਪਰਿਵਾਰ, ਤੁਹਾਡੇ ਜਾਣਨ ਵਾਲੇ ਕੀ ਤੁਹਾਡੇ ਤੋਂ ਸਿੱਖਣਗੇ? ਕਿੱਡੀ ਸ਼ਰਮ ਦੀ ਗੱਲ ਹੈ। ਤੇ ਪਰ ਸਾਡੀ ਕਮਿਊਨਿਟੀ ਚੁੱਪ ਹੈ, ਸਾਡੀ ਕਮਿਊਨਿਟੀ ਜਮਾਂ ਸ਼ਾਂਤ ਹੈ ਕਿ ਆਪਾਂ ਬੋਲਣਾ ਹੀ ਨਹੀਂ। ਕੀ ਤੁਹਾਡੇ ਚੋਂ ਕੋਈ ਵੀ ਇਹ ਮੁੰਡੇ ਨੂੰ ਨਹੀਂ ਜਾਣਦਾ, ਇਹ ਬਜ਼ੁਰਗ ਨੂੰ ਨਹੀਂ ਜਾਣਦਾ? ਕਿੱਡੀ ਸ਼ਰਮ ਵਾਲੀ ਘਟਨਾ ਇਹ ਵਾਪਰੀ ਆ PUNJAB ਦੇ ਵਿੱਚ ਕਿ ਇੱਕ ਬਜ਼ੁਰਗ ਨੂੰ ਚਾਰ ਛਿੱਲੜਾਂ ਦੇ ਪਿੱਛੇ, ਚਾਰ ਕਿੱਲਿਆਂ ਦੇ ਪਿੱਛੇ, ਕੋਈ ਚਾਰ ਚੀਜ਼ਾਂ ਦੇ ਪਿੱਛੇ ਆਪਦੇ ਪਿਓ ਨੂੰ ਕੋਈ ਐਂ ਵੀ ਬੰਨ੍ਹਦਾ? ਐਦੋਂ ਮਾੜਾ ਸਾਡੇ ਸਮਾਜ ਦੇ ਵਿੱਚ ਕੀ ਹੋ ਜਾਊਗਾ? ਕਦਰਾਂ ਕੀਮਤਾਂ ਸਾਡੇ ਸਮਾਜ ਦੀਆਂ ਕਿੱਧਰ ਨੂੰ ਚੱਲ ਪਈਆਂ? ਅਸੀਂ ਕਦੋਂ ਸਮਝਾਂਗੇ? ਕਦੋਂ ਜਿਹੜੀਆਂ ਮਟੀਰੀਅਲਿਜ਼ਮ ਦੀਆਂ ਚੀਜ਼ਾਂ ਨੇ ਇਹਨਾਂ ਦੇ ਅਸੀਂ ਇਹਨਾਂ ਤੋਂ ਉੱਚਾ ਉੱਠਾਂਗੇ? ਕਦੋਂ ਸਾਨੂੰ ਰਿਸ਼ਤਿਆਂ ਦੀ ਕਦਰ ਜਿਹੜੀ ਕਰਨੀ ਆਵੇਗੀ?
ਪਤਾ ਨਹੀਂ ਕਦੋਂ, ਪਰ ਅਸੀਂ ਤੁਹਾਨੂੰ ਸਮੇਂ ਸਿਰ ਜਗਾਉਂਦੇ ਰਵਾਂਗੇ, ਅਸੀਂ ਉਹਨਾਂ ਲੋਕਾਂ ਨੂੰ ਨੰਗੇ ਕਰਦੇ ਰਵਾਂਗੇ ਜਿਹੜੇ ਲੋਕ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਜਿਹੜੇ ਲੋਕ ਇਹ ਸਮਝਦੇ ਨੇ ਕਿ ਸ਼ਾਇਦ ਉਹਨਾਂ ਨੂੰ ਕੋਈ ਨਹੀਂ ਦੇਖਦਾ ਜਾਂ ਉਹਨਾਂ ਦੇ ਖਿਲਾਫ ਕੋਈ ਨਹੀਂ ਜਾਵੇਗਾ। ਅਸੀਂ ਜਾਵਾਂਗੇ ਉਹਨਾਂ ਦੇ ਖਿਲਾਫ, ਕਿਉਂਕਿ ਇਹ ਨਿੱਤ ਦਾ ਕੰਮ ਬਣ ਚੁੱਕਿਆ ਸਾਡੇ ਸਮਾਜ ਦੇ ਵਿੱਚ, ਬੜਾ ਨਿਘਾਰ ਆਉਂਦਾ ਜਾ ਰਿਹਾ। ਇਹ ਘਟਨਾ ਬਾਰੇ ਤੁਹਾਨੂੰ ਹੋਰ ਕੋਈ ਡਿਟੇਲ ਦੇ ਵਿੱਚ ਜਾਣਕਾਰੀ ਹੋਵੇ ਸਾਡੇ ਨਾਲ ਜ਼ਰੂਰ ਸਾਡਾ ਨੰਬਰ WhatsApp ਦਾ 437 771 1313 ਤੇ ਜ਼ਰੂਰ ਜਾਣਕਾਰੀ ਦਿੱਤੀ ਜਾਵੇ ਸਾਡੇ ਸਟੂਡੀਓ ਲਾਈਨ ਤੇ। ਪਰ ਅਸੀਂ ਇਹਦੇ ਬਾਰੇ ਸੰਬੰਧਿਤ ਥਾਣੇ ਨਾਲ, ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਾਂਗੇ ਤਾਂ ਜੋ ਇਹੋ ਜਿਹੇ ਲੋਕਾਂ ਨੂੰ ਨੱਥ ਪਾਈ ਜਾ ਸਕੇ। ਕਦੇ-ਕਦੇ ਐਂ ਲੱਗਦਾ ਵੀ ਸਾਡੇ ਸਮਾਜ ਦੇ ਵਿੱਚ ਹੋਈ ਸਾਰਾ ਕੁਝ ਬੁਰਾ ਰਿਹਾ, ਪਰ ਨਹੀਂ, ਇੱਥੇ ਚੰਗਾ ਵੀ ਬਹੁਤ ਕੁਝ ਹੋ ਰਿਹਾ। ਤੇ ਚੰਗਾ ਕੀ ਕੀ ਹੋ ਰਿਹਾ ਉਹਦੇ ਬਾਰੇ ਅੱਗੇ ਚੱਲ ਕੇ ਇੱਕ ਰਿਪੋਰਟ ਪੇਸ਼ ਕਰਦੇ ਹਾਂ। ਪਰ ਅੱਜ ਦੇ ਸ਼ੋਅ ਦੇ ਲਈ ਇੱਕ ਹੋਰ ਜਿਹੜਾ ਮੈਂ ਤੁਹਾਨੂੰ ਗੱਲਬਾਤ ਅਪਡੇਟ ਕਰਨੀ ਹੈ ਕਿ ਸਾਡੇ ਕੈਨੇਡਾ ਦੇ ਵਿੱਚ ਇੱਕ ਚਿੱਠੀ ਘੁੰਮ ਰਹੀ ਹੈ। ਉਹ ਕਿਹੜੀ ਚਿੱਠੀ ਆ, ਉਹ ਚਿੱਠੀ ਬਾਰੇ ਗੱਲ ਕਰਦੇ ਹਾਂ। ਇਹ ਚਿੱਠੀ ਗਾਣੇ ਵਾਲੀ ਨਹੀਂ ਕਿ ਚਿੱਠੀ ਤਾਂ।